ਜੋ ਵੀ ਹੁੰਦਾ ਹੈ ਚੰਗੇ ਲਈ ਹੁੰਦਾ ਹੈ, ਜੋ ਵੀ ਹੁੰਦਾ ਹੈ ਸਾਡੇ ਭਲੇ ਵਾਸਤੇ ਹੁੰਦਾ ਹੈ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ ਦੇ ਥੰਬਨੇਲ ਤੋਂ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਇਹ ਵੀਡੀਓ ਕਿਸ ਗੱਲ ਉੱਤੇ ਆਧਾਰਿਤ ਹੈ, ਕਿਹੜੀ ਉਸ ਰੱਬ ਦੀ ਰਜ਼ਾ ਉੱਤੇ ਆਧਾਰਿਤ ਹੈ, ਜਿਸ ਨੂੰ ਅਸੀਂ ਸਮਝ ਨਹੀਂ ਸਕਦੇ ਅਤੇ ਉਸ ਨੂੰ ਆਪਣਾ ਮਾੜਾ ਟਾਈਮ ਸਮਝ ਕੇ ਰੱਬ ਨੂੰ ਕੋਸਣ ਲੱਗ ਜਾਂਦੇ ਹਾਂ ਅਤੇ ਬਾਅਦ ਵਿੱਚ ਦੁੱਖ ਪਾਉਂਦੇ ਹਾਂ। ਪਰ ਅਸੀਂ ਇਹ ਨਹੀਂ ਜਾਣਦੇ ਕਿ ਉਹਦੇ ਬੁਰੇ ਕੰਮ ਵਿੱਚ ਵੀ ਸਾਡਾ ਕਿਤੇ ਨਾ ਕਿਤੇ ਭਲਾ ਹੀ ਲਿਖਿਆ ਹੁੰਦਾ ਹੈ। ਆਓ ਇਸ ਚੀਜ਼ ਨੂੰ ਇੱਕ ਕਹਾਣੀ ਤਰ੍ਹਾਂ ਹੀ ਸਮਝਦੇ ਹਾਂ। ਇੱਕ ਵਾਰ ਇੱਕ ਰਾਜਾ ਸੀ ਅਤੇ ਉਸ ਦਾ ਮੰਤਰੀ ਸੀ, ਜੋ ਕਿ ਇੱਕ ਸੋਫੇ 'ਤੇ ਬੈਠੇ ਹੁੰਦੇ ਹਨ ਅਤੇ ਮੰਤਰੀ ਦੇ ਹੱਥੋਂ ਤਲਵਾਰ ਤਿਲਕ ਕੇ ਰਾਜੇ ਦੀ ਪੈਰ ਦੀ ਉਂਗਲੀ 'ਤੇ ਵੱਜਦੀ ਹੈ ਅਤੇ ਰਾਜੇ ਦੀ ਉਂਗਲੀ ਵੱਢੀ ਜਾਂਦੀ ਹੈ। ਮੰਤਰੀ ਜੋ ਕਿ ਸੁਚੱਜੇ ਵਿਚਾਰਾਂ ਵਾਲਾ ਸੀ ਅਤੇ ਰੱਬ ਦੇ ਭਾਣੇ ਨੂੰ ਮੰਨਣ ਵਾਲਾ ਸੀ, ਉਹ ਹਮੇਸ਼ਾ ਰਾਜੇ ਨੂੰ ਕਹਿੰਦਾ ਰਹਿੰਦਾ ਸੀ ਕਿ ਜੋ ਵੀ ਹੁੰਦਾ ਹੈ ਚੰਗੇ ਵਾਸਤੇ ਹੁੰਦਾ ਹੈ, ਜੋ ਵੀ ਹੁੰਦਾ ਹੈ ਸਾਡੇ ਭਲੇ ਵਾਸਤੇ ਹੁੰਦਾ ਹੈ। ਇਸ ਗੱਲ ਉੱਤੇ ਵੀ ਜਦੋਂ ਤਲਵਾਰ ਰਾਜੇ ਦੀ ਪੈਰ ਦੀ ਉਂਗਲੀ 'ਤੇ ਵੱਜਦੀ ਹੈ ਤਾਂ ਮੰਤਰੀ ਬੋਲਿਆ, ਜੋ ਵੀ ਹੋਇਆ ਚੰਗਾ ਹੋਇਆ। ਰਾਜਾ ਉਸ ਦੀ ਗੱਲ ਸੁਣ ਕੇ ਬਹੁਤ ਜ਼ਿਆਦਾ ਗੁੱਸੇ ਵਿੱਚ ਆ ਜਾਂਦਾ ਹੈ ਅਤੇ ਉਸ ਨੂੰ ਕਹਿੰਦਾ ਹੈ ਕਿ ਮੇਰੇ ਪੈਰ ਦੀ ਤਾਂ ਉਂਗਲੀ ਵੱਢੀ ਗਈ ਅਤੇ ਤੂੰ ਕਹਿ ਰਿਹਾ ਚੰਗਾ ਹੋਇਆ। ਮੰਤਰੀ ਫਿਰ ਉਸ ਨੂੰ ਜਵਾਬ ਦਿੰਦਾ ਹੈ ਕਿ ਜੋ ਵੀ ਹੋਇਆ ਚੰਗਾ ਹੋਇਆ। ਰਾਜੇ ਨੂੰ ਉਸ ਦੀ ਇਹ ਦੁਬਾਰਾ ਫਿਰ ਇਹ ਗੱਲ ਸੁਣ ਕੇ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ ਅਤੇ ਉਹ ਉਸ ਨੂੰ ਕਾਲ ਕੋਠੜੀ ਵਿੱਚ ਬੰਦ ਕਰਵਾ ਦਿੰਦਾ ਹੈ। ਕੁਝ ਦਿਨ ਬੀਤਦੇ ਹਨ ਅਤੇ ਰਾਜਾ ਸ਼ਿਕਾਰ ਖੇਡਣ ਵਾਸਤੇ ਜੰਗਲ ਵਿੱਚ ਜਾਂਦਾ ਹੈ। ਜੰਗਲ ਵਿੱਚ ਜਾਂਦੇ ਹੋਏ ਉਹ ਕਾਫੀ ਅੱਗੇ ਨਿਕਲ ਜਾਂਦਾ ਹੈ ਅਤੇ ਰਾਹ ਭਟਕ ਜਾਂਦਾ ਹੈ। ਉਸ ਨੂੰ ਸਮਝ ਨਹੀਂ ਆ ਰਿਹਾ ਹੁੰਦਾ ਕਿ ਉਹ ਕਿਹੜੇ ਪਾਸੇ ਨੂੰ ਜਾਵੇ ਕਿ ਉਹ ਜੰਗਲ ਤੋਂ ਬਾਹਰ ਨਿਕਲ ਸਕੇ। ਰਾਜਾ ਹਜੇ ਜੰਗਲ 'ਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਹੀ ਕਰ ਰਿਹਾ ਹੁੰਦਾ ਹੈ ਕਿ ਉਸ ਨੂੰ ਕੁਛ ਆਦੀਵਾਸੀ ਜੀਅ ਟੱਕਰ ਜਾਂਦੇ ਨੇ ਅਤੇ ਉਸ ਨੂੰ ਘੇਰ ਕੇ ਆਪਣੇ ਕਬੀਲੇ ਵਿੱਚ ਲੈ ਜਾਂਦੇ ਨੇ। ਆਦੀਵਾਸੀ ਜੋ ਕਿ ਇੱਕ ਸਾਬਤ ਮਣ ਦੇ ਤਲਾਸ਼ ਵਿੱਚ ਹੁੰਦੇ ਨੇ ਤਾਂ ਕਿ ਆਪਣੇ ਉਸ ਦੀ ਬਲੀ ਦੇ ਕੇ ਆਪਣੇ ਦੇਵਤੇ ਨੂੰ ਖੁਸ਼ ਕਰ ਸਕਣ। ਉਹ ਉਸ ਨੂੰ ਲਿਜਾ ਕੇ ਪੁੱਠਾ ਟੰਗ ਦਿੰਦੇ ਨੇ ਅਤੇ ਉਸ ਦੀ ਬਲੀ ਦੇਣ ਦਾ ਇੰਤਜ਼ਾਮ ਕਰਦੇ ਨੇ। ਜਦੋਂ ਉਸ ਦੀ ਬਲੀ ਹੋਣ ਲੱਗੀ ਹੁੰਦੀ ਹੈ ਤਾਂ ਕਬੀਲੇ ਦਾ ਮੁਖੀ ਉਹਨਾਂ ਨੂੰ ਰੋਕ ਦਿੰਦਾ ਹੈ ਅਤੇ ਕਹਿੰਦਾ ਹੈ, ਇਸ ਇਨਸਾਨ ਦੀ ਬਲੀ ਨਹੀਂ ਦਿੱਤੀ ਜਾਵੇਗੀ ਕਿਉਂਕਿ ਇਹ ਇਨਸਾਨ ਅਧੂਰਾ ਹੈ। ਸਾਨੂੰ ਇੱਕ ਪੂਰੇ ਇਨਸਾਨ ਦੀ ਬਲੀ ਚਾਹੀਦੀ ਹੈ ਕਿਉਂਕਿ ਇਸ ਦੀ ਇੱਕ ਪੈਰ ਦੀ ਉਂਗਲੀ ਵੱਢੀ ਹੋਈ ਹੈ। ਇਸ ਨਾਲ ਸਾਡਾ ਦੇਵਤਾ ਖੁਸ਼ ਨਹੀਂ ਹੋਏਗਾ, ਸਾਡਾ ਦੇਵਤਾ ਸਾਡੇ ਤੋਂ ਨਾਰਾਜ਼ ਹੋ ਜਾਵੇਗਾ। ਆਪਣੇ ਮੁਖੀ ਦੀ ਇਹ ਗੱਲ ਸੁਣ ਕੇ ਉਹ ਉਸ ਨੂੰ ਆਜ਼ਾਦ ਕਰ ਦਿੰਦੇ ਨੇ। ਰਾਜਾ ਜਦੋਂ ਵਾਪਸ ਜਾਂਦਾ ਹੈ ਤਾਂ ਫਟਾਫਟ ਜਾ ਕੇ ਆਪਣੇ ਸਿਪਾਹੀਆਂ ਨੂੰ ਕਹਿੰਦਾ ਹੈ ਕਿ ਮੰਤਰੀ ਨੂੰ ਬਾਹਰ ਕੱਢ ਕੇ ਲਿਆਓ। ਉਹ ਮੰਤਰੀ ਨੂੰ ਬਾਹਰ ਕੱਢ ਕੇ ਲਿਆਉਂਦੇ ਨੇ ਅਤੇ ਰਾਜਾ ਉਸ ਤੋਂ ਆਪਣੀ ਗਲਤੀ ਦੀ ਮਾਫੀ ਮੰਗਦਾ ਹੈ ਅਤੇ ਉਸ ਨੂੰ ਕਹਿੰਦਾ ਹੈ, ਤੂੰ ਜੋ ਵੀ ਕਹਿੰਦਾ ਸੀ ਸਹੀ ਕਹਿੰਦਾ ਸੀ, ਜੋ ਵੀ ਮੇਰੇ ਨਾਲ ਹੋਇਆ ਉਹ ਮੇਰੇ ਚੰਗੇ ਵਾਸਤੇ ਹੀ ਹੋਇਆ। ਜੇ ਉਸ ਦਿਨ ਤੇਰੀ ਤਲਵਾਰ ਨਾਲ ਮੇਰੀ ਉਂਗਲ ਨਾ ਵੱਢੀ ਗਈ ਹੁੰਦੀ ਤਾਂ ਅੱਜ ਉਹਨਾਂ ਨੇ ਮੇਰੀ ਬਲੀ ਦੇ ਦੇਣੀ ਸੀ। ਫਿਰ ਰਾਜਾ ਉਸ ਨੂੰ ਕਹਿੰਦਾ ਹੈ, ਮੇਰੇ ਲਈ ਤਾਂ ਚੰਗਾ ਹੋਇਆ ਪਰ ਤੇਰੇ ਲਈ ਬਹੁਤ ਜ਼ਿਆਦਾ ਮਾੜਾ ਹੋਇਆ ਕਿਉਂਕਿ ਤੈਨੂੰ ਇੰਨੇ ਦਿਨ ਕਾਲ ਕੋਠੜੀ ਵਿੱਚ ਬੰਦ ਰਹਿਣਾ ਪਿਆ।
ਰਾਜੇ ਦੀ ਇਹ ਗੱਲ ਸੁਣ ਕੇ ਮੰਤਰੀ ਫਿਰ ਰਾਜਾ ਨੂੰ ਕਹਿੰਦਾ ਹੈ, ਰਾਜਾ ਜੀ, ਜੋ ਵੀ ਹੋਇਆ ਚੰਗਾ ਹੀ ਹੋਇਆ। ਰਾਜਾ ਉਸ ਨੂੰ ਪੁੱਛਦਾ ਹੈ, ਚੰਗਾ ਕਿਵੇਂ ਹੋਇਆ? ਤੈਨੂੰ ਇੰਨੇ ਦਿਨ ਕਾਲ ਕੋਠੜੀ ਵਿੱਚ ਬੰਦ ਰਹਿਣਾ ਪਿਆ, ਤੇਰੇ ਕੋਲ ਤਾਂ ਖਾਣ ਪੀਣ ਦੀ ਚੀਜ਼ਾਂ ਵੀ ਸੀਮਿਤ ਹੀ ਮਿਲ ਰਹੀਆਂ ਸੀ। ਮੰਤਰੀ ਕਹਿੰਦਾ ਹੈ, ਰਾਜਾ ਜੀ, ਜਦੋਂ ਵੀ ਤੁਸੀਂ ਕਿਤੇ ਜਾਂਦੇ ਹੋ, ਸ਼ਿਕਾਰ ਖੇਡਣ ਜਾਂਦੇ ਹੋ ਜਾਂ ਆਪਾਂ ਕਿਸੇ ਦੂਜੀ ਰਿਆਸਤ ਜਾਂਦੇ ਹਾਂ, ਮੈਂ ਹਮੇਸ਼ਾ ਤੁਹਾਡੇ ਨਾਲ ਜਾਂਦਾ ਹਾਂ। ਤੁਹਾਡੀ ਉਂਗਲੀ ਵੱਢਣ ਕਰਕੇ ਤੁਸੀਂ ਮੈਨੂੰ ਕਾਲ ਕੋਠੜੀ ਵਿੱਚ ਬੰਦ ਕਰ ਦਿੱਤਾ ਅਤੇ ਮੈਂ ਤੁਹਾਡੇ ਨਾਲ ਨਹੀਂ ਜਾ ਸਕਿਆ। ਉਸ ਟਾਈਮ ਤੁਹਾਡੇ ਪੈਰ ਦੀ ਉਂਗਲੀ ਵੱਢੀ ਹੋਈ ਸੀ, ਪਰ ਮੈਂ ਤਾਂ ਪੂਰਾ ਸੀ। ਜੇ ਉਸ ਦਿਨ ਤੁਹਾਡੀ ਬਲੀ ਨਾ ਦਿੱਤੀ ਗਈ ਹੁੰਦੀ ਤਾਂ ਉਹਨਾਂ ਨੇ ਮੇਰੀ ਬਲੀ ਦੇ ਦੇਣੀ ਸੀ। ਇਸ ਲਈ ਜੋ ਵੀ ਹੋਇਆ ਚੰਗਾ ਹੀ ਹੋਇਆ। ਸਾਨੂੰ ਇਹ ਚੀਜ਼ ਸਮਝਣ ਦੀ ਲੋੜ ਹੈ ਕਿ ਜੋ ਵੀ ਹੁੰਦਾ ਹੈ ਸਾਡੇ ਹੀ ਭਲੇ ਵਾਸਤੇ ਹੁੰਦਾ ਹੈ। ਇੱਕ ਸਮੇਂ ਲਈ ਸਾਨੂੰ ਲੱਗਦਾ ਹੈ ਕਿ ਸਾਡੇ ਨਾਲ ਬਹੁਤ ਜ਼ਿਆਦਾ ਮਾੜਾ ਹੋਇਆ, ਰੱਬ ਨੇ ਸਾਡੇ ਨਾਲ ਕੀ ਕੀਤਾ, ਪਰ ਅਸੀਂ ਉਸ ਅਕਾਲ ਪੁਰਖ ਦੇ ਭਾਣੇ ਨੂੰ ਸਮਝ ਨਹੀਂ ਸਕਦੇ ਅਤੇ ਉਸ ਨੂੰ ਕੋਸਣਾ ਸ਼ੁਰੂ ਕਰ ਦਿੰਦੇ ਹਾਂ ਅਤੇ ਉਹਦੇ ਬੁਰੇ ਕੰਮ ਨੂੰ ਅਸੀਂ ਸਮਝ ਨਹੀਂ ਸਕਦੇ। ਉਹਦੇ ਬੁਰੇ ਕੰਮ ਵਿੱਚ ਵੀ ਉਹਦੀ ਅੱਛਾਈ ਹੀ ਲੁਕੀ ਹੋਈ ਹੈ। ਹੋਣਾ ਉਹੀ ਹੈ ਜੋ ਲਿਖਿਆ ਗਿਆ ਹੈ।